ਜੋ ਲਾਈਵ ਹੋਏ।
ਵਾਹਿਗੁਰੂ ਜੀ ਕਾ ਖਾਲਸਾ।
ਘੱਗਰ ਦਰਿਆ ਇੱਥੋਂ ਟੁੱਟ ਚੁੱਕਾ ਹੈ ਜੀ। ਪੰਜ ਪਿੰਡ ਔਰ ਖਨੌਰੀ ਨੂੰ ਬਹੁਤ ਭਾਰੀ ਖਤਰਾ ਹੈ। ਆ ਵੇਖੋ, ਟਰਾਲੀਆਂ ਸਿੱਟੀਆਂ ਗਈਆਂ। ਹਜ਼ਾਰਾਂ ਹੀ ਸੰਗਤਾਂ ਇੱਥੇ ਪਹੁੰਚ ਗਈਆਂ। ਪਿੰਡ ਸਾਗਰੇ ਤੋਂ ਘੱਗਰ ਦਰਿਆ ਟੁੱਟ ਚੁੱਕਾ ਸੀ ਔਰ ਟਰਾਲੀਆਂ, ਦੋ ਟਰਾਲੀਆਂ ਵਿੱਚ ਸੁੱਟ ਕੇ ਤੇ ਜਲਦੀ ਜਲਦੀ ਸੰਗਤ ਨੇ ਬੱਧਾ। ਸਿੱਧੀਆਂ ਤਸਵੀਰਾਂ। ਸਿੱਧੀਆਂ ਤਸਵੀਰਾਂ ਪਿੰਡ ਸਾਗਰੇ ਤੋਂ। ਪੰਜ ਪਿੰਡ ਔਰ ਛੇਵੀਂ ਖਨੌਰੀ ਨੂੰ ਭਾਰੀ ਖਤਰਾ ਸੀ ਜੇ ਨਾ ਬਚਦਾ ਤੇ ਬਹੁਤ ਵੱਡਾ ਅਰਬਾਂ ਰੁਪਏ ਦਾ ਨੁਕਸਾਨ ਸੀ ਪੰਜ ਪਿੰਡਾਂ ਦਾ ਔਰ ਖਨੌਰੀ ਦਾ।
ਟਰੈਕਟਰ ਲਿਆ ਪਿੱਛੇ।